ਦੋਸਤੋ, ਇਹ ਜਿਹੜੀ ਪੀਪੀਆਰ ਆ ਮੇਰੇ ਕੋਲੇ ਹਰਪ੍ਰੀਤ ਕੌਰ ਦੀ ਹੈ ਐਂਡ ਹਰਪ੍ਰੀਤ ਕੌਰ ਆਪਦੇ ਮੰਗੇਤਰ, ਯਾਨੀ ਕਿ ਆਪਦੇ ਫਿਓਂਸੀ ਦੀ Invitation Letter ਦੇ ਉੱਤੇ Canada ਆ ਰਹੇ ਨੇ। ਇਹਨਾਂ ਦਾ ਪ੍ਰੋਸੈਸ ਅਸੀਂ ਜੂਨ ਪੰਜ ਨੂੰ ਸਟਾਰਟ ਕੀਤਾ ਸੀ। ਇਹਨਾਂ ਦੇ ਮੰਗੇਤਰ ਨੇ ਇਨਵੀਟੇਸ਼ਨ ਸਾਨੂੰ Invitation Letter ਭੇਜੀ ਸੀ GD Immigration ਤੋਂ ਰੈਡੀ ਕਰਵਾ ਕੇ, ਜਿਹਦੇ ਵਿੱਚ ਦੋ ਪਰਪਸ ਆਫ ਵਿਜ਼ਿਟ ਪਾਏ ਗਏ ਸੀ, Canada Day and family visit. ਸੋ ਦੋਸਤੋ, Canada ਡੇ ਤੋਂ ਬਾਅਦ ਇਹਨਾਂ ਦਾ ਵੀਜ਼ਾ ਆ ਰਿਹਾ ਐਂਡ ਬਟ ਫੈਮਿਲੀ ਵਿਜ਼ਿਟ ਹਾਲੇ ਵੀ ਵੈਲਿਡ ਆ। ਸੋ ਦੋਸਤੋ, Professional ਐਡਵਾਈਸ ਹੀ ਸਾਰਾ ਕੁਝ ਹੁੰਦੀ ਆ। ਬਿਹਤਰੀਨ ਤਰੀਕੇ ਨਾਲ ਰੈਡੀ ਕੀਤੀ ਗਈ Invitation Letter, ਬੜੇ ਹੀ ਸੁਚੱਜੇ ਤਰੀਕੇ ਨਾਲ ਫਾਈਲ ਦੀ ਪ੍ਰੈਜੈਂਟੇਸ਼ਨ ਨੂੰ ਬਣਾ ਕੇ ਜਦੋਂ ਵੀਜ਼ਾ ਆਫੀਸਰ ਦੇ ਮੂਹਰੇ ਪੇਸ਼ ਕੀਤਾ ਜਾਂਦਾ, ਤਾਂ ਵੀਜ਼ਾ ਆਫੀਸਰ ਨੂੰ ਕਿਤੇ ਨਾ ਕਿਤੇ ਅਸੀਂ ਕਨਵਿੰਸ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਇੱਕ ਬੋਨਾਫਾਈਡ ਕੈਂਡੀਡੇਟ ਹੋ ਸੰਬੰਧਿਤ ਕੈਟਾਗਰੀ ਲਈ। ਸੋ ਦੋਸਤੋ, ਜੇ ਤੁਸੀਂ ਵੀ ਅਜਿਹੀ ਇੱਕ Professional ਐਡਵਾਈਸ ਸਾਡੇ ਤੋਂ ਲੈਣਾ ਚਾਹੁੰਦੇ ਹੋ Canada, ਤੁਸੀਂ GD Immigration ਨੂੰ ਕੰਟੈਕਟ ਕਰ ਲਓ, ਇੰਡੀਆ Macro Global ਨੂੰ ਕੰਟੈਕਟ ਕਰ ਲਓ, Professional ਐਡਵਾਈਸ ਲਓ। Professional ਐਡਵਾਈਸ ਦੇ ਵਿੱਚ ਇੱਕੋ ਹੀ ਟ੍ਰਾਂਜੈਕਸ਼ਨ ਹੁੰਦੀ ਆ। ਤੁਸੀਂ Professional ਐਡਵਾਈਸ ਲਈ ਪੈਸੇ ਪੇ ਕਰਨੇ ਆ ਤੇ ਅਸੀਂ ਤੁਹਾਨੂੰ ਟਰਾਂਸਪੇਰੈਂਟ ਸਰਵਿਸਿਜ਼ ਪ੍ਰੋਵਾਈਡ ਕਰਨੀਆਂ ਨੇ। ਜੇ ਕੋਈ ਇਹਦੇ ਵਿੱਚ ਤੀਸਰੀ ਟ੍ਰਾਂਜੈਕਸ਼ਨ ਐਡ ਕਰਨ ਦੀ ਕੋਸ਼ਿਸ਼ ਕਰਦਾ ਕਿ ਜੀ ਮੈਂ ਤਾਂ ਭਲਾ ਕਰਨਾ ਹੈ ਇਸ ਦੁਨੀਆ ਦੇ ਉੱਤੇ ਲੋਕਾਂ ਦਾ, ਮੈਂ ਤਾਂ ਸੰਤ ਬਣ ਗਿਆ, ਮੈਂ ਤਾਂ ਮਹਾਤਮਾ ਬਣ ਗਿਆ, ਮੈਂ ਤਾਂ ਫ੍ਰੀ ਵੀਜ਼ੇ, ਕੁਛ ਨਹੀਂ ਹੁੰਦਾ ਐਸਾ। ਫ੍ਰੀ ਗੁਰੂ ਘਰ 'ਚ ਸਿਰਫ ਤੇ ਸਿਰਫ ਲੰਗਰ ਤੇ ਗੁਰੂ ਘਰ ਦੀਆਂ ਦੁਆਵਾਂ, ਮਾਵਾਂ ਦੀਆਂ ਦੁਆਵਾਂ ਹੀ ਫ੍ਰੀ ਨੇ। ਬਾਕੀ ਇਸ ਦੁਨੀਆ ਦੇ ਵਿੱਚ ਸਭ ਕੁਛ ਪੇਡ ਆ, ਸਮਝ ਗਏ? ਇਸ ਲਈ ਹਮੇਸ਼ਾ Professional ਐਡਵਾਈਸ ਨੂੰ ਪਹਿਲ ਦੇਣਾ ਆ, ਕਿਉਂਕਿ ਕਈ ਵਾਰੀ ਛੋਟੀ ਜਿਹੀ ਕੀਤੀ ਹੋਈ ਗਲਤੀ ਤੁਹਾਡਾ ਫਿਊਚਰ ਤਬਾਹ ਕਰ ਦਿੰਦੀ ਆ। ਸੋ ਐਸ ਸੂਨ ਐਸ ਪੋਸੀਬਲ ਤੁਸੀਂ Macro Global ਦੀ ਨਜ਼ਦੀਕੀ ਬ੍ਰਾਂਚ ਕਾਲ ਕਰ ਲਓ, ਮਿਲ ਲਓ ਜਾ ਕੇ, ਜਾਂ G D Immigration ਦੋ ਜ਼ੀਰੋ ਚਾਰ ਅੱਠ ਨੌਂ ਇੱਕ ਪੰਜ ਜ਼ੀਰੋ ਜ਼ੀਰੋ ਪੰਜ ਤੇ ਕਾਲ ਕਰਕੇ ਆਪਦੀ ਅਪਾਇੰਟਮੈਂਟ ਬੁੱਕ ਕਰ ਲਓ। Thank you very much.